ਵੱਖ-ਵੱਖ ਸਰੋਤਿਆਂ ਦੀ ਮੰਗ ਸੀ ਕਿ ਕਾਰਾਂ ਨਾਲ ਸੰਬੰਧਿਤ ਇੱਕ ਜਾਣਕਾਰੀ ਭਰਪੂਰ ਜਿਹੜੀ ਵੀਡੀਓ ਚਾਹੀਦੀ ਹੈ ਕਿ ਕਾਰਾਂ ਦੀ ਅਸੀਂ ਸਾਂਭ ਸੰਭਾਲ ਕਿਵੇਂ ਰੱਖ ਸਕਦੇ ਹਾਂ। ਇਹ ਸੜਕਾਂ ਦੇ ਉੱਤੇ ਚੱਲਦੀਆਂ ਕਾਰਾਂ ਬਹੁਤ ਵਧੀਆ ਲੱਗਦੀਆਂ, ਪਰੰਤੂ ਜਦੋਂ ਸੜਕ ਦੇ ਵਿਚਕਾਰ ਅਚਾਨਕ ਖਰਾਬ ਹੋ ਜਾਵੇ ਤਾਂ ਸਿਰਦਰਦੀ ਬਣ ਜਾਂਦੀਆਂ ਨੇ।
ਅਹ ਜਿੱਥੋਂ ਤੱਕ ਮੇਰੀ ਨੌਲੇਜ ਵਿੱਚ ਆਇਆ, ਨੈਗਲੀਜੈਂਸ। ਜਿਹੜੇ ਵੀ ਡਰਾਈਵਰਸ ਹੁੰਦੇ ਨੇ, ਬਹੁਤਿਆਂ ਨੂੰ ਤਾਂ ਇੱਥੋਂ ਤੱਕ ਕਿ ਇੰਜਨ ਆਇਲ ਜਾਂ ਕੂਲੈਂਟ ਲੈਵਲ ਚੈੱਕ ਕਰਨ ਦਾ ਹੀ ਨਹੀਂ ਪਤਾ। ਸੋ ਜ਼ਰੂਰ ਆਪਣੇ ਮਕੈਨਿਕ ਨੂੰ ਪੁੱਛੋ ਬਈ ਐਟਲੀਸਟ ਤੁਸੀਂ ਕੂਲੈਂਟ ਕਿੰਨੀ ਦੇਰ ਬਾਅਦ ਚੈੱਕ ਕਰਨਾ ਜਾਂ ਇੰਜਨ ਆਇਲ ਕਿੰਨੀ ਦੇਰ ਬਾਅਦ ਚੈੱਕ ਕਰਨਾ। ਮੈਂ ਹਮੇਸ਼ਾ ਆਪਣੇ ਕਸਟਮਰ ਨੂੰ ਇਹ ਸੁਜੈਸਟ ਕਰਦਾ ਕਿ ਵੀਕ ਦੇ ਵਿੱਚ ਐਟਲੀਸਟ ਇੱਕ ਵਾਰੀ ਗੱਡੀ ਦਾ ਇੰਜਨ ਆਇਲ ਤੇ ਕੂਲੈਂਟ ਲੈਵਲ ਜ਼ਰੂਰ ਚੈੱਕ ਕਰੋ ਜੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਸੱਜਣ ਸਿੰਘ ਸੈਣੀ ਤੇ ਤੁਸੀਂ ਦੇਖ ਰਹੇ ਹੋ australia life dot punjab. ਦੋਸਤੋ, ਅ, ਹਰ ਵਾਰੀ ਤੁਹਾਡੇ ਲਈ ਇੱਕ ਵਧੀਆ ਜਾਣਕਾਰੀ ਨਾਲ ਭਰਪੂਰ ਵੀਡੀਓ ਲੈ ਕੇ ਆਉਂਦੇ ਹਾਂ। ਸੋ ਇਸ ਵਾਰੀ ਅ, ਵੱਖ-ਵੱਖ ਸਰੋਤਿਆਂ ਦੀ ਮੰਗ ਸੀ ਕਿ ਕਾਰਾਂ ਨਾਲ ਸੰਬੰਧਿਤ ਇੱਕ ਜਾਣਕਾਰੀ ਭਰਪੂਰ ਜਿਹੜੀ ਵੀਡੀਓ ਚਾਹੀਦੀ ਹੈ ਕਿ ਕਾਰਾਂ ਦੀ ਅਸੀਂ ਸਾਂਭ ਸੰਭਾਲ ਕਿਵੇਂ ਰੱਖ ਸਕਦੇ ਹਾਂ, ਕਿਉਂਕਿ ਕਾਰ ਜਿਹੜੀ ਇੱਕ ਬੇਸਿਕ ਜਿਹੜੀ ਹੈਗੀ ਆ ਜ਼ਰੂਰਤ ਬਣ ਚੁੱਕੀ ਹੈ ਹਰ ਇੱਕ ਪਰਿਵਾਰ ਦੀ। ਹਰ ਪਰਿਵਾਰ ਦੇ ਵਿੱਚ ਦੋ ਜਾਂ ਤਿੰਨ ਮੈਂਬਰ ਤੇ ਸਾਰਿਆਂ ਦੇ ਕੋਲ ਆਪਣੀ ਆਪਣੀ ਜਿਹੜੀ ਹੈਗੀ ਹੈ ਕਾਰਾਂ ਹੁੰਦੀਆਂ। ਸੜਕਾਂ ਦੇ ਉੱਤੇ ਚੱਲਦੀਆਂ ਕਾਰਾਂ ਬਹੁਤ ਵਧੀਆ ਲੱਗਦੀਆਂ, ਪਰੰਤੂ ਜਦੋਂ ਸੜਕ ਦੇ ਵਿਚਕਾਰ ਅਚਾਨਕ ਖਰਾਬ ਹੋ ਜਾਵੇ ਤਾਂ ਸਿਰਦਰਦੀ ਬਣ ਜਾਂਦੀਆਂ ਨੇ। ਸੋ ਜਿਹੜੇ ਮੋਟਰ ਮਕੈਨਿਕ ਨੇ, ਕਾਰਾਂ ਦੇ ਮਾਹਰ ਨੇ, ਉਹਨਾਂ ਦਾ ਮੰਨਣਾ ਹੈ ਕਿ ਅਗਰ ਕਾਰਾਂ ਦੀ ਸਹੀ ਸੰਭਾਲ ਜਿਹੜੀ ਹੈਗੀ ਆ ਕੀਤੀ ਜਾਵੇ, ਸਮੇਂ ਸਿਰ ਉਹਨਾਂ ਦੀ ਸਰਵਿਸ ਕੀਤੀ ਜਾਵੇ, ਤਾਂ ਕਾਰਾਂ ਜਿਹੜੀਆਂ ਹੈਗੀਆਂ ਲੰਬੇ ਸਮੇਂ ਤੱਕ ਚੱਲ ਸਕਦੀਆਂ ਨੇ ਤੇ ਤੁਸੀਂ ਪਰੇਸ਼ਾਨੀ ਤੋਂ ਬਚ ਸਕਦੇ ਹੋ। ਸੋ ਇਸ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਕ੍ਰੈਨਬਰਨ ਵੈਸਟ ਦੇ ਵਿੱਚ ਫਰੀਦ ਮੋਟਰ ਦੇ ਅ, ਜਿਹੜੇ ਓਨਰ ਨੇ ਸਰਦਾਰ ਕਮਲਦੀਪ ਸਿੰਘ ਜੀ, ਉਹਨਾਂ ਦੇ ਕੋਲ ਪਹੁੰਚੇ ਨੇ ਤੇ ਉਹ ਅ, ਕਾਫੀ ਸਮੇਂ ਤੋਂ ਕਾਰਾਂ ਦੀ ਰਿਪੇਅਰ ਦਾ ਕੰਮ ਕਰਦੇ ਨੇ ਤੇ ਕਾਫੀ ਬਿਜ਼ੀ ਸ਼ਡਿਊਲ ਰਹਿੰਦਾ। ਸੋ ਉਹਨਾਂ ਕੋਲੋਂ ਜਾਣਕਾਰੀ ਲੈਣ ਦੇ ਲਈ ਅੱਜ ਪਹੁੰਚੇ ਨੇ। ਸੋ ਬਹੁਤ ਬਹੁਤ ਸਵਾਗਤ ਹੈ ਭਾਜੀ ਤੁਹਾਡਾ australia life.punjab ਦੇ ਵਿੱਚ, ਤੁਸੀਂ ਸਮਾਂ ਕੱਢਿਆ ਜੀ।
ਬਹੁਤ ਬਹੁਤ ਸ਼ੁਕਰੀਆ ਸੱਜਣ ਭਾਜੀ ਮੈਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਕਰਨ ਦਾ। ਤੇ ਸਭ ਤੋਂ ਪਹਿਲਾਂ ਮੈਂ ਸਾਰੇ ਦਰਸ਼ਕਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਨਾ ਜੀ, ਤੇ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਮੈਨੂੰ ਇਹ ਮੌਕਾ ਦਿੱਤਾ, ਤੇ ਮੈਂ ਜ਼ਰੂਰ ਹਰ ਉਹ ਜਾਣਕਾਰੀ ਪ੍ਰਦਾਨ ਕਰਾਂਗਾ ਜਿਸ ਨਾਲ ਅ, ਸਾਡੇ ਸਰੋਤਿਆਂ ਨੂੰ, ਸਾਡੇ ਦਰਸ਼ਕਾਂ ਨੂੰ ਕੋਈ ਵੀ ਫਾਇਦਾ ਮਿਲ ਸਕੇ।
ਅ, ਭਾਜੀ ਅ, ਆਪਾਂ ਅੱਗੇ ਵਧੀਏ, ਕਾਰਾਂ ਨੂੰ ਲੈ ਕੇ ਗੱਲਬਾਤ ਕਰੀਏ। ਸੋ ਥੋੜ੍ਹਾ ਥੋੜ੍ਹਾ ਜਿਹਾ ਆਪਣੇ ਬਾਰੇ ਜਾਣਕਾਰੀ ਦਿਓ ਕਿ ਤੁਸੀਂ ਕਦੋਂ ਆਏ ਸੀ ਤੇ ਕਦੋਂ ਤੋਂ ਇਸ ਕੰਮ ਦੇ ਵਿੱਚ ਹੋ।
ਅ, ਦੇਖੋ ਅ, ਸੱਜਣ ਭਾਜੀ, ਜੇਕਰ ਮੇਰੇ ਕੈਰੀਅਰ ਦੀ ਗੱਲ ਕਰੋ ਤੇ ਇਹ ਮੇਰਾ ਸ਼ੁਰੂਆਤੀ ਕੈਰੀਅਰ ਹੀ ਹੈ।
ਥੋੜ੍ਹਾ ਉੱਚੀ।
ਮੈਂ ਸ਼ੁਰੂ ਤੋਂ ਹੀ, ਜਿੱਦਾਂ ਹੀ ਮੈਂ ਹੋਸ਼ ਸੰਭਾਲੀ, ਬਾਰ੍ਹਵੀਂ ਦੇ ਬਾਅਦ ਮੈਂ ਮਕੈਨਿਕੀ ਦੀ ਲਾਈਨ ਵਿੱਚ ਪੈ ਗਿਆ ਤੇ ਮੈਂ ਲਗਭਗ ਛੇ ਤੋਂ ਸੱਤ ਸਾਲ ਇੰਡੀਆ ਕੰਮ ਕੀਤਾ। ਉਸ ਤੋਂ ਬਾਅਦ ਇਸੇ ਬੇਸ ਦੇ ਉੱਤੇ ਹੀ ਮੈਨੂੰ ਪਰਮਾਨੈਂਟ ਰੈਜ਼ੀਡੈਂਸ ਮਿਲ ਗਈ ਆਸਟ੍ਰੇਲੀਆ ਦੀ, ਤੇ ਆਸਟ੍ਰੇਲੀਆ ਆਉਂਦੇ ਸਾਰ ਹੀ ਮੈਨੂੰ ਟੋਯੋਟਾ ਦੇ ਵਿੱਚ ਜੋਬ ਮਿਲੀ, ਜਿੱਥੇ ਮੈਂ ਦਸ ਸਾਲ ਜੋਬ ਕੀਤੀ, ਤੇ ਉਸ ਤੋਂ ਬਾਅਦ ਮੈਂ ਆਪਣਾ ਕਾਰੋਬਾਰ ਸ਼ੁਰੂ ਕਰ ਦਿੱਤਾ ਜੀ, ਤੇ ਅੱਜ ਮੈਨੂੰ ਸੱਤ ਸਾਲ ਹੋ ਚੁੱਕੇ ਨੇ ਆਪਣਾ ਕਾਰੋਬਾਰ ਕਰਦੇ।
ਸੋ ਬਿਲਕੁਲ ਕਾਫੀ ਲੰਬਾ ਜਿਹੜਾ ਹੈਗਾ ਸਮੇਂ ਤੋਂ ਤੁਸੀਂ ਇਸ ਅ, ਕਾਰ ਰਿਪੇਅਰ ਦੇ ਕੰਮ ਦੇ ਵਿੱਚ ਹੋ, ਸੋ ਕਾਫੀ ਜਾਣਕਾਰੀ ਵੀ ਹੋ ਹੋਵੇਗੀ ਤੁਹਾਨੂੰ। ਸੋ ਭਾਜੀ ਅ, ਅ, ਗੱਲ ਆਪਾਂ ਕਰ ਰਹੇ ਹਾਂ ਕਾਰਾਂ ਨੂੰ ਲੈ ਕੇ, ਕਾਰਾਂ ਦੀ ਸਾਂਭ ਸੰਭਾਲ ਨੂੰ ਲੈ ਕੇ। ਆਮ ਤੌਰ ਤੇ ਜਿਹੜੀ ਹੈਗੀ ਆ ਕਾਰਾਂ ਅ, ਸੜਕਾਂ ਦੇ ਉੱਤੇ ਜਿਹੜੀਆਂ ਖਰਾਬ ਹੋ ਜਾਂਦੀਆਂ, ਕਈ ਲੋਕਾਂ ਨੂੰ ਬੜੀ ਦਿੱਕਤ ਆਉਂਦੀ ਆ। ਸੋ ਇੱਕ ਜਿਹੜੀ ਹੈਗੀ ਹੈ ਕਾਰ ਨੂੰ ਕਿਵੇਂ ਅਸੀਂ ਸਹੀ ਤਰੀਕੇ ਨਾਲ ਸਾਂਭ ਸੰਭਾਲ ਰੱਖ ਸਕਦੇ ਹਾਂ ਤਾਂ ਕਿ ਅ, ਦਿੱਕਤ ਨਾ ਹੋਵੇ, ਕਿਵੇਂ ਕੀ ਕੀ ਜਿਹੜੀ ਹੈਗੀਆਂ ਪ੍ਰੋਬਲਮਾਂ, ਸਮੱਸਿਆਵਾਂ ਆਉਂਦੀਆਂ? ਤੁਹਾਡੇ ਕੋਲ ਵੀ ਲੋਕ ਆਉਂਦੇ ਨੇ ਜਦੋਂ ਦਿੱਕਤਾਂ ਆਉਂਦੀਆਂ, ਉਹ ਕਿਹੜੀਆਂ ਜਨਰਲ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ, ਕੀ ਕਾਰਨ ਆ, ਕਿਹੜੀ ਕਿਹੜੇ ਕਾਰਨ ਆਉਂਦੀਆਂ?
ਹਾਂ, ਬਿਲਕੁਲ, ਹਾਂਜੀ, ਬਿਲਕੁਲ ਜੀ, ਬਹੁਤ ਸਹੀ ਸਵਾਲ ਪੁੱਛਿਆ ਤੁਸੀਂ ਭਾਜੀ। ਜਿੱਥੋਂ ਤੱਕ ਮੇਰੀ ਨੌਲੇਜ ਵਿੱਚ ਆਇਆ, ਨੈਗਲੀਜੈਂਸ। ਜਿਹੜੇ ਵੀ ਡਰਾਈਵਰਸ ਹੁੰਦੇ ਨੇ, ਬਹੁਤਿਆਂ ਨੂੰ ਤਾਂ ਇੱਥੋਂ ਤੱਕ ਕਿ ਇੰਜਨ ਆਇਲ ਜਾਂ ਕੂਲੈਂਟ ਲੈਵਲ ਚੈੱਕ ਕਰਨ ਦਾ ਹੀ ਨਹੀਂ ਪਤਾ। ਸੋ ਜ਼ਰੂਰ ਆਪਣੇ ਮਕੈਨਿਕ ਨੂੰ ਪੁੱਛੋ ਬਈ ਐਟਲੀਸਟ ਤੁਸੀਂ ਕੂਲੈਂਟ ਕਿੰਨੀ ਦੇਰ ਬਾਅਦ ਚੈੱਕ ਕਰਨਾ ਜਾਂ ਇੰਜਨ ਆਇਲ ਕਿੰਨੀ ਦੇਰ ਬਾਅਦ ਚੈੱਕ ਕਰਨਾ, ਕਿਉਂਕਿ ਇੱਥੇ ਅਸੀਂ ਬਹੁਤ ਪੁਰਾਣੀਆਂ ਗੱਡੀਆਂ ਡਰਾਈਵ ਕਰਦੇ ਹਾਂ। ਇੱਥੋਂ ਤੱਕ ਕਿ ਦੋ ਹਜ਼ਾਰ ਮਾਡਲ ਤੱਕ ਵੀ ਅਸੀਂ ਗੱਡੀਆਂ ਇੱਥੇ ਡਰਾਈਵ ਕਰਦੇ ਹਾਂ, ਤੇ ਜਦੋਂ ਗੱਡੀ ਪੁਰਾਣੀ ਹੋ ਜਾਂਦੀ ਹੈ ਤੇ ਉਹ ਵੱਧ ਸਾਂਭ ਸੰਭਾਲ ਮੰਗਦੀ ਹੈ, ਤੇ ਇਹ ਤਾਂ ਹੈ ਨਹੀਂ ਤੁਸੀਂ ਹਰ ਹਫਤੇ ਹੀ ਗੱਡੀ ਨੂੰ ਮਕੈਨਿਕ ਦੇ ਕੋਲ ਲੈ ਕੇ ਜਾਓ। ਸੋ ਇਸ ਲਈ ਮੈਂ ਹਮੇਸ਼ਾ ਆਪਣੇ ਕਸਟਮਰ ਨੂੰ ਇਹ ਸੁਜੈਸਟ ਕਰਦਾ ਕਿ ਵੀਕ ਦੇ ਵਿੱਚ ਐਟਲੀਸਟ ਇੱਕ ਵਾਰੀ ਗੱਡੀ ਦਾ ਇੰਜਨ ਆਇਲ ਤੇ ਕੂਲੈਂਟ ਲੈਵਲ ਜ਼ਰੂਰ ਚੈੱਕ ਕਰੋ ਜੀ।
ਸੋ ਬਿਲਕੁਲ ਅ, ਭਾਜੀ ਅ, ਜਿਹੜਾ ਹੈਗਾ ਕਿਵੇਂ ਮਤਲਬ ਇੱਕ ਜਿਹੜਾ ਹੈਗਾ ਇਸ ਤੋਂ ਇਲਾਵਾ ਹੋਰ ਕਿਹੜੀਆਂ ਦਿੱਕਤਾਂ ਨੇ ਤੁਹਾਡੇ ਕੋਲ? ਜ਼ਿਆਦਾਤਰ ਪ੍ਰੋਬਲਮਾਂ ਕਿਸ ਤਰ੍ਹਾਂ ਦੀਆਂ ਲੈ ਕੇ ਆਉਂਦੇ ਲੋਕ ਜਿਹੜੀ ਹੈਗੀ ਆ ਕਾਰ?
ਪ੍ਰੋਬਲਮਸ ਆਉਂਦੀਆਂ ਜੀ, ਜਿੱਦਾਂ ਕਿ ਬ੍ਰੇਕਸ ਉੱਡ ਜਾਂਦੀਆਂ। ਲੋਕੀ ਕੀ ਕਰਦੇ, ਆਵਾਜ਼, ਕੋਈ ਵੀ ਚੀਜ਼ ਹੈ, ਪਹਿਲਾਂ ਇੱਕ ਸਾਈਨ ਜ਼ਰੂਰ ਦਿੰਦੀ ਹੈ, ਲੋਕੀ ਉਸ ਸਾਈਨ ਨੂੰ ਅਣਦੇਖਾ ਕਰ ਦਿੰਦੇ ਨੇ, ਜਿਹਦੇ ਕਰਕੇ ਕਿ ਉਹਨਾਂ ਨੂੰ ਡਬਲ ਕੋਸਟ ਪੇ ਕਰਨੀ ਪੈ ਜਾਂਦੀ।
ਬਿਲਕੁਲ।
ਜਿੱਦਾਂ ਕਿ ਬ੍ਰੇਕਸ ਹੀ ਲੈ ਲਓ ਤੁਸੀਂ, ਜਦੋਂ ਵੀ ਵਾਰਨ ਹੁੰਦੀਆਂ, ਵਾਰਨ ਹੋਣ ਤੋਂ ਪਹਿਲਾਂ ਉਹਨਾਂ ਦੇ ਉੱਤੇ ਇੱਕ ਇੰਡੀਕੇਟਰ ਹੁੰਦਾ, ਇੱਕ ਮੈਟਲ ਦੀ ਪੱਤੀ ਹੁੰਦੀ ਹੈ, ਉਹ ਚੀਂ ਚੀਂ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਜਿਸ ਤਰ੍ਹਾਂ ਹੀ ਤੁਸੀਂ ਉਹ ਆਵਾਜ਼ ਸੁਣੋ ਤੇ ਇਹਦਾ ਮਤਲਬ ਗੱਡੀ ਨੂੰ ਜ਼ਰੂਰ ਚੈੱਕ ਕਰਵਾ ਲਓ। ਲੋਕੀ ਉਸ ਆਵਾਜ਼ ਨੂੰ ਅਣਦੇਖਾ ਕਰਕੇ ਗੱਡੀ ਡਰਾਈਵ ਕਰਦੇ ਰਹਿੰਦੇ ਨੇ, ਕਰਦੇ ਰਹਿੰਦੇ ਨੇ ਤੇ ਫਿਰ ਬ੍ਰੇਕ ਪੈਡਸ ਦੇ ਨਾਲ ਨਾਲ ਉਹਨਾਂ ਨੂੰ ਰੋਟਰ ਵੀ ਰਿਪਲੇਸ ਕਰਨੇ ਪੈਂਦੇ ਨੇ।
ਬਿਲਕੁਲ।
ਹਾਂਜੀ।
ਤੇ ਭਾਜੀ, ਅ, ਜਿਹੜੀ ਗੱਡੀ ਦੇ ਵਿੱਚ ਕੀ ਕੀ ਜਿਹੜਾ ਆਮ ਤੌਰ ਤੇ ਇੱਕ ਜਿਹੜਾ ਅ, ਇੱਕ ਡ- ਆਪ- ਆਪਣੇ ਘਰ ਦੇ ਵਿੱਚ ਗੱਡੀ ਰੱਖਦੇ, ਕਿਹੜਾ ਕਿਹੜਾ ਸਮਾਨ ਹੋਣਾ ਜ਼ਰੂਰੀ ਹੈ ਤਾਂ ਕਿ ਐਮਰਜੈਂਸੀ ਦੇ ਵਿੱਚ ਸਾਡੇ ਕੰਮ ਆ ਸਕੇ ਜੀ?
ਦੇਖੋ ਜੀ, ਵੈਸੇ ਤਾਂ ਇੱਦਾਂ ਦਾ ਕੋਈ ਟੂਲ ਬਾਕਸ ਤੁਹਾਨੂੰ ਗੱਡੀ 'ਚ ਰੱਖਣ ਦੀ ਜ਼ਰੂਰਤ ਨਹੀਂ ਹੈ। ਇੱਥੇ ਦੀਆਂ ਗੱਡੀਆਂ ਬਹੁਤ ਹੀ ਅੱਛੀਆਂ ਨੇ। ਸਿਰਫ ਜਿਸ ਤਰ੍ਹਾਂ ਮੈਂ ਕਿਹਾ, ਇੰਜਨ ਆਇਲ ਤੇ ਕੂਲੈਂਟ ਲੈਵਲ ਜ਼ਰੂਰ ਚੈੱਕ ਕਰੋ ਔਰ ਡਰਾਈਵਿੰਗ ਕਰਦੇ ਸਮੇਂ ਸਪੀਡੋਮੀਟਰ ਦੇ ਉੱਤੇ ਤੁਹਾਡੀ ਅੱਖ ਜ਼ਰੂਰ ਹੋਣੀ ਚਾਹੀਦੀ ਹੈ। ਟੈਂਪਰੇਚਰ ਅਪ ਤੇ ਨਹੀਂ ਜਾਂਦਾ, ਕੋਈ ਵਾਰਨਿੰਗ ਸਾਈਨ ਤੇ ਨਹੀਂ ਆ ਰਿਹਾ। ਜੇਕਰ ਕੁਝ ਵੀ ਇੱਦਾਂ ਦਾ ਆਉਂਦਾ ਹੈ ਤੇ ਜ਼ਰੂਰ ਆਪਣੇ ਮਕੈਨਿਕ ਦੇ ਨਾਲ ਫੌਰਨ ਕੰਟੈਕਟ ਕਰੋ।
ਇਹ ਸਰਵਿਸ ਦੀ ਗੱਲ ਕੀਤੀ ਜਾਵੇ, ਕਿੰਨੀ ਕੁ ਦੇਰ ਬਾਅਦ ਜਿਹੜੀ ਹੈਗੀ ਸਰਵਿਸ ਕਰਵਾਉਣੀ ਚਾਹੀਦੀ ਹੈ ਤੇ ਕਿੱਦਾਂ ਦਾ ਅ, ਸਾਨੂੰ ਜਿਹੜਾ ਹੈਗਾ ਉਹਦੇ 'ਚ ਇੰਜਣ ਆਇਲ ਜਾਂ ਜਿਹੜਾ ਹੋਰ ਪਾਰਟਸ ਜਿਹੜੇ ਬਦਲੇ ਜਾਂਦੇ, ਉਹ ਕਿੱਦਾਂ ਦੇ ਅ, ਹੋਣੇ ਚਾਹੀਦੇ ਆ?
ਦੇਖੋ ਜੀ, ਜੇਕਰ ਸਰਵਿਸ ਦੀ ਗੱਲ ਕਰੀਏ ਤੇ ਆਸਟ੍ਰੇਲੀਅਨ ਦੇ ਸਟੈਂਡਰਡ ਦੇ ਅਕੋਰਡਿੰਗਲੀ ਐਵਰੀ ਦਸ ਹਜ਼ਾਰ ਜਾਂ ਛੇ ਮੰਥ, ਜੋ ਵੀ ਪਹਿਲਾਂ ਆ ਜਾਵੇ। ਜੇਕਰ ਤੁਹਾਡੇ ਕਿਲੋਮੀਟਰ ਪਹਿਲਾਂ ਆ ਜਾਂਦੇ ਨੇ ਤੇ ਦਸ ਹਜ਼ਾਰ ਦੇ ਬਾਅਦ ਸਰਵਿਸ ਕਰਨੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਛੇ ਮੰਥ ਦੇ ਬਾਅਦ ਸਰਵਿਸ ਬਹੁਤ ਜ਼ਰੂਰੀ ਹੈ। ਤੇ ਇੰਜਨ ਆਇਲ ਦੀ ਗੱਲ ਕਰੀਏ ਤਾਂ ਮਾਰਕੀਟ ਵਿੱਚ ਬਹੁਤ ਇੰਜਨ ਆਇਲ ਨੇ, ਡਿਫਰੈਂਟ ਡਿਫਰੈਂਟ ਕੰਪਨੀਜ਼ ਦੇ ਇੰਜਨ ਆਇਲ ਹੈ, ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਸਾਰੇ ਹੀ ਆਸਟ੍ਰੇਲੀਅਨ ਸਟੈਂਡਰਡ ਦੇ ਅਕੋਰਡਿੰਗਲੀ ਬਣਾਏ ਜਾਂਦੇ ਹਨ।
ਭਾਜੀ, ਗੱਲ ਕੀਤੀ ਜਾਵੇ ਟੈਕਨੋਲੋਜੀ ਦੀ, ਕਾਫੀ ਫਾਸਟ ਹੁੰਦੀ ਜਾ ਰਹੀ ਹੈ ਕਿ ਹੁਣ ਪਹਿਲਾਂ ਡੀਜ਼ਲ ਪੈਟਰੋਲ ਸੀਗੇ, ਐਲ ਪੀ ਜੀ ਗੈਸ ਦੀਆਂ ਕਾਰਾਂ ਹੈ, ਇਸ ਤੋਂ ਇਲਾਵਾ ਹੁਣ ਹਾਈਬ੍ਰਿਡ ਦੀ ਗੱਲ ਕੀਤੀ ਜਾਵੇ, ਹਾਈਬ੍ਰਿਡ ਅਤੇ ਹੁਣ ਇਲੈਕਟ੍ਰਿਕ ਇਲੈਕਟ੍ਰਿਕ ਕਾਰਾਂ ਜਿਹੜੀਆਂ ਹੈਗੀਆਂ, ਤੇ ਇਹਨਾਂ ਦੀ ਸਾਰਿਆਂ ਦੀ ਜਿਹੜੀ ਹੈਗੀ ਸੰਭਾਲ ਸਾਂਭ ਸੰਭਾਲ ਕਿਸ ਤਰ੍ਹਾਂ ਅਲੱਗ-ਅਲੱਗ?
ਹਾਂਜੀ
ਜਦ ਪੈਟਰੋਲ ਡੀਜ਼ਲ ਤਾਂ ਮੈਨੂੰ ਲੱਗਦਾ ਕਿ ਮਤਲਬ ਇੱਕ ਸਾਂ ਮਤਲਬ ਹੈ ਨਾ, ਤੇ ਇਸ ਤੋਂ ਇਲਾਵਾ ਜਿਹੜੀ ਹਾਈਬ੍ਰਿਡ ਹੈ ਜਾਂ ਜਿਹੜੀਆਂ ਇਲੈਕਟ੍ਰਿਕ ਕਾਰਾਂ, ਉਹਨਾਂ ਦੀ ਉਹ ਉਹਨਾਂ 'ਚ ਕੀ ਕੀ ਪ੍ਰੋਬਲਮ ਆਉਂਦੀਆਂ ਤੇ ਉਹਨਾਂ ਦੀ ਕਿਵੇਂ ਸਾਂਭ ਸੰਭਾਲ ਰੱਖ ਸਕਦੇ ਆਪਾਂ?
ਹਾਂਜੀ, ਜ਼ਰੂਰ। ਦੇਖੋ ਜੀ, ਚਾਹੇ ਇਲੈਕਟ੍ਰਿਕ ਕਾਰ ਹੈ, ਚਾਹੇ ਹਾਈਬ੍ਰਿਡ ਹੈ, ਡੀਜ਼ਲ ਹੈ, ਪੈਟਰੋਲ, ਸਸਪੈਂਸ਼ਨ ਸੇਮ ਹੈ, ਬ੍ਰੇਕਸ ਸਾਰਿਆਂ ਦੀ ਸੇਮ ਹੈ, ਠੀਕ ਹੈ।
ਓਕੇ।
ਸਿਰਫ ਇੱਕ ਇੰਜਨ ਨੂੰ ਆਊਟ ਕੀਤਾ ਗਿਆ, ਉਹਦੀ ਜਗ੍ਹਾ 'ਤੇ ਬੈਟਰੀ ਰੱਖ ਦਿੱਤੀ ਗਈ ਹੈ ਅਤੇ ਉਹ ਇਲੈਕਟ੍ਰੀਕਲ ਸਿਸਟਮ ਹੈ।
ਹੂੰ ਹੂੰ
ਉਹਦੇ ਵਿੱਚ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ, ਕੋਈ ਵੀ ਚੀਜ਼ ਖਰਾਬ ਹੋਏਗੀ ਤਾਂ ਵਾਰਨਿੰਗ ਲਾਈਟ ਜ਼ਰੂਰ ਆਏਗੀ ਅਤੇ ਇਸੇ ਤਰ੍ਹਾਂ ਹੀ ਡੀਜ਼ਲ ਗੱਡੀਆਂ ਵਿੱਚ ਵੀ ਕੋਈ ਵੀ ਚੀਜ਼ ਖਰਾਬ ਹੋਏਗੀ ਤਾਂ ਵਾਰਨਿੰਗ ਲਾਈਟ ਜ਼ਰੂਰ ਆਏਗੀ।
ਹੂੰ ਹੂੰ
ਬਾਕੀ ਤੁਸੀਂ ਮੇਨਟੇਨੈਂਸ ਟਾਈਮ ਟੂ ਟਾਈਮ ਰੱਖੋ, ਕੋਈ ਇਸ਼ੂ ਨਹੀਂ ਆਉਂਦਾ ਗੱਡੀਆਂ ਨੂੰ।
ਤੇ ਸਰਵਿਸ ਦੇ ਜਿਹੜਾ ਆਮ ਤੌਰ ਤੇ ਜਿਹੜੀ ਤੁਸੀਂ ਦੱਸਿਆ ਕਿ ਸਰਵਿਸ ਛੇ ਮਹੀਨੇ ਬਾਅਦ ਜਾਂ ਦਸ, ਕਿੰਨਾ ਕੁ ਕੋਸਟ ਵਗੈਰਾ ਬੈਠ ਜਾਂਦੀ ਇੱਕ ਸਰਵਿਸ ਤੇ?
ਕੁਛ ਵੀ ਨਹੀਂ ਭਾਅ ਜੀ, ਹੰਡਰਡ ਤੋਂ ਲੈ ਕੇ ਵਨ ਫਿਫਟੀ ਤੱਕ ਮੈਕਸੀਮਮ ਸਰਵਿਸ ਕੋਸਟ ਹੈ, ਜੋ ਕਿ ਤੁਸੀਂ ਸਿਕਸ ਮੰਥ ਦੇ ਵਿੱਚ ਇੱਕ ਵਾਰੀ ਲਗਾਉਣੇ ਨੇ ਅਤੇ ਇਸ ਤੋਂ ਜ਼ਿਆਦਾ ਕੋਈ ਕੋਸਟ ਨਹੀਂ ਹੈ, ਜੇਕਰ ਤੁਸੀਂ ਰਫ ਡਰਾਈਵਿੰਗ ਨਹੀਂ ਕਰਦੇ, ਹਾਰਸ਼ ਡਰਾਈਵਿੰਗ ਨਹੀਂ ਕਰਦੇ।
ਹੂੰ। ਤੇ ਬਿਲਕੁਲ। ਤੇ ਅੱਛਾ, ਤੇ ਅ, ਕਾਰ ਤੋਂ ਇੱਕ ਵਧੀਆ ਹੈ ਜੇ ਐਵਰੇਜ ਲੈਣ ਦੇ ਲਈ ਕਿਸ ਤਰ੍ਹਾਂ ਮਤਲਬ ਜਿਹੜਾ ਹੈਗਾ ਕਾਰ ਨੂੰ ਆਪਾਂ ਐਵਰੇਜ ਲੈ ਸਕਦੇ ਕਿਹੜੇ ਤਰੀਕੇ ਨਾਲ?
ਥਰੋਟਲ ਥਰੋਟਲ ਯਾਨੀ ਕਿ ਐਕਸਲਰੇਟਰ ਬਹੁਤ ਜ਼ਰੂਰੀ ਹੈ, ਤੁਸੀਂ ਉਸ ਨੂੰ ਕਿਸ ਤਰ੍ਹਾਂ ਪ੍ਰੈਸ ਕਰਦੇ ਹੋ। ਜਿੰਨਾ ਜ਼ਿਆਦਾ ਪ੍ਰੈਸ ਕਰੋਗੇ, ਉਨੀ ਐਵਰੇਜ ਡਰੋਪ ਹੋਏਗੀ, ਜਿੰਨਾ ਲੈਸ ਪ੍ਰੈਸ ਕਰੋਗੇ, ਐਵਰੇਜ ਅੱਛੀ ਮਿਲੇਗੀ। ਤੁਸੀਂ ਯਕਦਮ ਹੁਣ ਰੈੱਡ ਲਾਈਟ 'ਤੇ ਖੜ੍ਹੇ ਹੋ, ਬੂਮ ਕਰਕੇ ਗੱਡੀ ਨਿਕਲ ਜਾਂਦੀ ਹੈ, ਓਬਵੀਅਸਲੀ ਫਿਊਲ ਦੇ ਸਿਰ 'ਤੇ ਹੋਏਗੀ। ਜੇਕਰ ਤੁਸੀਂ ਈਜ਼ੀਲੀ ਉਹਨੂੰ ਲੈਂਦੇ ਹੋ ਤੇ ਫਿਊਲ ਦੀ ਐਵਰੇਜ ਜ਼ਿਆਦਾ ਆਏਗੀ। ਦੂਸਰਾ, ਆਪਣੇ ਏਅਰ ਫਿਲਟਰ ਨੂੰ ਟਾਈਮ ਟੂ ਟਾਈਮ ਸਾਫ਼ ਕਰਵਾਓ, ਟਾਈਮ ਟੂ ਟਾਈਮ ਰਿਪਲੇਸ ਕਰਵਾਓ। ਏਅਰ ਫਿਲਟਰ ਜੋ ਕਿ ਗੱਡੀ ਦਾ ਇੱਕ ਨੱਕ ਹੈ, ਜੇਕਰ ਉਸ ਦੇ ਵਿੱਚ ਮਿੱਟੀ ਹੈ ਤਾਂ ਸਾਹ ਕਿਸ ਤਰ੍ਹਾਂ ਲਏਗੀ? ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਹੈ ਜੋ ਕਿ ਅੱਛੀ ਫਿਊਲ ਇਕੋਨਮੀ ਤੁਹਾਨੂੰ ਦੇ ਸਕਦੀਆਂ। ਟਾਇਰ ਪ੍ਰੈਸ਼ਰ, ਮੈਂ ਇੱਕ ਹੋਰ ਚੀਜ਼ ਮੈਂਸ਼ਨ ਕਰ, ਟਾਇਰ ਪ੍ਰੈਸ਼ਰ ਵੀ ਜ਼ਰੂਰ ਮੰਥ ਵਿੱਚ ਇੱਕ ਵਾਰੀ ਜ਼ਰੂਰ ਚੈੱਕ ਕਰਨਾ ਚਾਹੀਦਾ।
ਭਾਜੀ ਨੈਗ ਬਿਲਕੁਲ, ਹਾਂ ਬਿਲਕੁਲ। ਤੇ ਟਾਇਰ ਪ੍ਰੈਸ਼ਰ ਦੀ ਗੱਲ ਕੀਤੀ, ਕਿੰਨੀ ਕੁ ਜਿਹੜੀ ਹੈਗੀ ਹੈ ਏਅਰ ਹੋਣੀ ਚਾਹੀਦੀ ਨਾਰਮਲ ਗੱਡੀਆਂ ਦੇ ਵਿੱਚ, ਕਿੰਨੀ ਕੁ ਰੱਖਦੇ?
ਭਾਜੀ, ਹਰ ਗੱਡੀ ਦੇ ਡਰਾਈਵਰ ਡੋਰ ਦੇ ਉੱਤੇ ਸਟਿੱਕਰ ਲੱਗਾ ਹੁੰਦਾ, ਉੱਥੇ ਉੱਤੇ ਰਿਕਮੈਂਡਡ ਟਾਇਰ ਪ੍ਰੈਸ਼ਰ ਲਿਖਿਆ ਹੁੰਦਾ, ਬਟ ਔਨ ਐਵਰੇਜ ਆਸਟ੍ਰੇਲੀਆ ਦੇ ਵਿੱਚ thirty two thirty four P S I tyre pressure ਰੱਖਿਆ ਜਾਂਦਾ।
ਤੇ ਜਾਂਦੇ ਜਾਂਦੇ ਅ, ਹੋਰ ਸਰੋਤਿਆਂ ਨੂੰ ਕੀ ਤੁਸੀਂ ਅਹਿਮ ਜਿਹੜੀ ਹੈਗੀ ਗੱਲ ਦੱਸਣਾ ਚਾਹੁੰਦੇ ਹੋ ਗੱਡੀਆਂ ਨੂੰ ਲੈ ਕੇ? ਸੋ ਇੱਕ ਸਵਾਲ ਹੈਗਾ ਸੀਗਾ ਕਿ ਨੈਗਲੀ ਨੈਗਲੀਜੈਂਸੀ ਦੀ ਗੱਲ ਕੀਤੀ ਸੀ, ਸੌਰੀ, ਆਪਾਂ ਨੈਗਲੀਜੈਂਸੀ ਕਿੰਨੀ ਕੁ ਘਾਤਕ ਸਿੱਧ ਹੋ ਸਕਦੀ ਹੈ ਇੱਕ ਵਾਹਨ ਦੇ?
ਬਹੁਤ ਜ਼ਿਆਦਾ ਜੀ, ਬਹੁਤ ਸਾਰੇ ਸੀਨ ਅਸੀਂ ਇੱਦਾਂ ਦੇ ਦੇਖ ਚੁੱਕੇ ਹਾਂ, ਸਪੈਸ਼ਲੀ ਟਾਇਰਾਂ ਦੇ ਉੱਤੇ।
ਓਕੇ।
ਟਾਇਰ ਟਾਈਮ 'ਤੇ ਨਾ ਰਿਪਲੇਸ ਕੀਤੇ ਜਾਣ ਤੇ ਮੇਰੀ ਇਹ ਗੁਜ਼ਾਰਿਸ਼ ਹੈ, ਫਰੀਵੇ ਦੇ ਉੱਤੇ ਗੱਡੀ ਨਾ ਚਲਾਓ, ਬਹੁਤ ਜ਼ਿਆਦਾ ਰਿਸਕੀ ਹੈ। ਜੇਕਰ ਤੁਸੀਂ ਮਾੜੇ ਟਾਇਰਾਂ ਦੇ ਨਾਲ ਫਰੀਵੇ 'ਤੇ ਗੱਡੀ ਚਲਾਉਂਦੇ ਹੋ, ਰੱਬ ਨਾ ਕਰੇ ਟਾਇਰ ਨੂੰ ਕੁਛ ਹੋ ਜਾਂਦਾ ਤੇ ਪਿੱਛੋਂ ਸਾਰੀਆਂ ਗੱਡੀਆਂ ਤੁਹਾਨੂੰ ਪਤਾ ਕਿੰਨੀ ਫਾਸਟ ਆਉਂਦੀਆਂ।
ਬਿਲਕੁਲ ਬਿਲਕੁਲ।
ਇੱਕ ਦੋ ਕੇਸ ਮੈਂ ਸੁਣ ਚੁੱਕਿਆ ਵਾਂ। ਇਸ ਲਈ ਮੈਂ ਹਰ ਆਪਣੇ ਕਸਟਮਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਟਾਇਰ ਜ਼ਰੂਰ ਟਾਈਮ 'ਤੇ ਰਿਪਲੇਸ ਕਰਾ ਲਓ, ਇਸ ਵਿੱਚ ਬਿਲਕੁਲ ਕੰਜੂਸੀ ਨਾ ਵਰਤੋ।
ਸੋ ਬਹੁਤ ਬਹੁਤ ਭਾਜੀ ਧੰਨਵਾਦ, ਤੁਹਾਡਾ ਸਮਾਂ ਦਿੱਤਾ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਸਰੋਤਿਆਂ ਨੂੰ। ਸੋ ਬਿਲਕੁਲ ਜੀ, ਅ, ਮੈਂ ਇਸ ਜਾਣਕਾਰੀ ਇਸੇ ਕਰਕੇ ਸਾਂਝੀ ਕੀਤੀ ਹੈ ਕਿ ਜਿਹੜੀ ਵਾਹਨ ਜਿਹੜਾ ਹੈਗਾ, ਅ, ਅਗਰ ਤੁਹਾਡਾ ਅ- ਤੁਹਾਡੇ ਲਈ ਆਰਾਮਦਾਇਕ ਸਾਬਤ ਹੁੰਦਾ ਤਾਂ ਤੁਹਾਡੇ ਲਈ ਪਰੇਸ਼ਾਨੀ ਦਾ ਸਬੱਬ ਵੀ ਬਣ ਜਾਂਦਾ, ਜਦੋਂ ਤੁਸੀਂ ਸਮੇਂ ਸਿਰ ਆਪਣੇ ਵਾਹਨ ਦੀ ਸਰਵਿਸ ਨਹੀਂ ਕਰਵਾਉਂਦੇ, ਸਮੇਂ ਸਿਰ ਉਹਦੀ ਚੈੱਕਅਪ ਨਹੀਂ ਕਰਦੇ ਜਾਂ ਉਹਦੇ ਟਾਇਰਾਂ 'ਤੇ ਧਿਆਨ ਨਹੀਂ ਦਿੰਦੇ, ਕਿਉਂਕਿ ਇੱਕ ਵੱਡੇ ਹਾਦਸੇ ਵੀ ਹੁੰਦੇ ਆ ਟਾਇਰਾਂ ਦੇ ਕਾਰਨ। ਅਗਰ ਤੁਹਾਡੇ ਟਾਇਰ ਅ, ਸਹੀ ਨਹੀਂ ਹੈ, ਟਾਇਰ ਘਸੇ ਹੋਏ ਆ, ਉਹਨਾਂ 'ਤੇ ਹਵਾ ਨਹੀਂ ਹੈਗੀ ਆ, ਤਾਂ ਵੀ ਵੱਡਾ ਹਾਦਸਾ ਹੋ ਸਕਦਾ, ਤੁਹਾਡੀ ਜਾਨ ਵੀ ਜਾ ਸਕਦੀ ਹੈ। ਤੇ ਦੂਜੀ ਜਿਹੜੀ ਇਹ ਭਾਜੀ ਨੇ ਦੱਸੀ ਹੈ ਕਿ ਸਰਵਿਸ ਨੂੰ ਲੈ ਕੇ ਕਿ ਕੂਲੈਂਟ ਨਹੀਂ ਚੈੱਕ ਕਰਨਾ, ਇੰਜਨ ਆਇਲ ਨਹੀਂ ਚੈੱਕ ਕਰਦੇ, ਤਾਂ ਇੰਜਣ ਸੀਜ਼ ਹੋ ਜਾਂਦੇ ਨੇ, ਵੱਡਾ ਖਰਚਾ ਹੁੰਦਾ, ਇੰਜਣ ਵੀ ਬਦਲਣੇ ਪੈ ਸਕਦੇ ਨੇ। ਸੋ ਆਪਣੇ ਜਿਹੜੇ ਵਾਹਨ ਦੀ ਧਿਆਨ ਰੱਖੋਗੇ ਤਾਂ ਲੰਬਾ ਸਮਾਂ ਤੱਕ ਜਿਹੜੇ ਹੈਗੇ, ਲੰਬੇ ਸਮੇਂ ਤੱਕ ਤੁਸੀਂ ਆਪਣੇ ਵਾਹਨ ਦਾ ਫਾਇਦਾ ਲੈ ਸਕਦੇ ਹੋ। ਸੇਮ ਉਸੇ ਤਰ੍ਹਾਂ ਜਿਵੇਂ ਡਾਕਟਰ ਕਹਿੰਦੇ ਕਿ ਆਪਣੀ ਸਿਹਤ ਦਾ ਧਿਆਨ ਰੱਖੋਗੇ ਤਾਂ ਲੰਮੀ ਉਮਰ ਹੁੰਦੀ ਹੈ, ਇਸੇ ਤਰ੍ਹਾਂ ਵਾਹਨ ਦੀ ਵੀ ਤੁਸੀਂ ਸਿਹਤ ਦਾ ਧਿਆਨ ਰੱਖੋਗੇ ਤਾਂ ਵਾਹਨ ਦੀ ਅ, ਜਿਹੜੀ ਹੈ ਲਾਈਫ ਵੀ ਹੋਰ ਵਧੇਗੀ ਤੇ ਤੁਸੀਂ ਅ, ਆਰਾਮ ਦੇ ਨਾਲ ਜਿਹੜੇ ਹੈਗਾ ਉਸ ਤੋਂ ਜਿਹੜਾ ਹੈਗਾ ਫਾਇਦਾ ਲੈ ਸਕਦੇ ਹੋ। ਸੋ ਜਾਣਕਾਰੀ ਕਿਵੇਂ ਲੱਗੀ ਤੁਹਾਨੂੰ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਹੋਰ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਅਜਿਹੀਆਂ ਜਾਣਕਾਰੀਆਂ ਤੁਹਾਡੇ ਤੱਕ ਸਾਂਝੀਆਂ ਕਰ ਸਕੀਏ। ਸੋ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਧੰਨਵਾਦ। ਹਾਂਜੀ।
ਤੇ ਇੱਕ ਹੋਰ ਮੈਂ ਰਿਕੁਐਸਟ ਕਰਨੀ ਹੈ, ਬੇਨਤੀ ਕਰਨੀ ਹੈ ਕਿ australia life Punjab channel ਨੂੰ ਜ਼ਰੂਰ ਦੇਖੋ, ਸਬਸਕ੍ਰਾਈਬ ਕਰੋ, ਤਾਂ ਹੀ ਫਿਰ ਅੱਛੀਆਂ ਅੱਛੀਆਂ ਚੀਜ਼ਾਂ ਤੁਹਾਡੇ ਰੂਬਰੂ ਲੈ ਕੇ ਆਉਣਗੇ ਨਾ, ਹੈ ਨਾ? Thank you.